ਸਤਿ ਸ੍ਰੀ ਅਕਾਲ ਜੀ, ਮੈਂ Dr.Mandeep Kaur, assistant professor, Hansraj ਮਹਿਲਾ ਮਹਾਂਵਿਦਿਆਲਾ ਜਲੰਧਰ। ਸੱਭਿਆਚਾਰਕ ਪਰਿਵਰਤਨ MA Punjabi semester ਦੂਜਾ ਦੇ ਵਿਦਿਆਰਥੀਆਂ ਦੇ ਸਿਲੇਬਸ ਦਾ ਹਿੱਸਾ ਹੈ। ਅੱਜ ਅਸੀਂ ਸੱਭਿਆਚਾਰਕ ਪਰਿਵਰਤਨ ਬਾਰੇ ਗੱਲ ਕਰਾਂਗੇ। ਸੱਭਿਆਚਾਰ ਦੀ ਜੇਕਰ ਪਰਿਭਾਸ਼ਾ ਦੀ ਗੱਲ ਕੀਤੀ ਜਾਵੇ ਤੇ ਨਿਰਸੰਦੇਹ ਜਿੱਥੇ ਸੱਭਿਆਚਾਰ ਸ਼ਬਦ ਆ ਗਿਆ, ਉੱਥੇ ਅਸੀਂ ਇਸ ਦਾ ਅਰਥ ਸਾਡੀ ਆਪਣੀ ਜੀਵਨ ਜਾਂਚ ਤੋਂ ਲੈਂਦੇ ਹਾਂ, ਰਹਿਣ ਸਹਿਣ ਤੋਂ ਲੈਂਦੇ ਹਾਂ। ਸੋ ਸੱਭਿਆਚਾਰ ਦੇ ਸੰਬੰਧ ਵਿੱਚ ਨਿਰਪੇਖ ਸੱਚਾਈ ਇਹ ਹੈ ਕਿ ਇਹ ਬਦਲਦਾ ਰਹਿੰਦਾ। ਜਦੋਂ ਅਸੀਂ ਖੜੋਤ ਦੀ ਗੱਲ ਕਰਦੇ ਹਾਂ ਨਾ ਕਿ ਸੱਭਿਆਚਾਰ ਦੇ ਵਿੱਚ ਖੜੋਤ ਆਉਂਦੀ ਹੈ, ਅਤੇ ਅਸਲ ਵਿੱਚ ਸੱਭਿਆਚਾਰ ਦੇ ਵਿੱਚ ਖੜੋਤ ਨਹੀਂ ਆਉਂਦੀ। ਸੱਭਿਆਚਾਰ ਦੇ ਵਿੱਚ ਹਮੇਸ਼ਾ ਤਬਦੀਲੀ ਆਉਂਦੀ ਹੈ। ਇਹ ਤਬਦੀਲੀ ਕਦੀ ਤੇਜ਼ੀ ਨਾਲ ਆਉਂਦੀ ਹੈ, ਕਦੀ ਧੀਮੀ ਗਤੀ ਨਾਲ ਆਉਂਦੀ ਹੈ, ਪਰ ਕੋਈ ਵੀ ਸੱਭਿਆਚਾਰ ਬਿਲਕੁਲ ਖੜੋਤ ਦਾ ਸ਼ਿਕਾਰ ਜਿਹੜਾ ਹੈ ਉਹ ਕਦੀ ਨਹੀਂ ਹੁੰਦਾ। ਬੇਸ਼ੱਕ ਇਹ ਵੀ ਏਡੀ ਹੀ ਵੱਡੀ ਸੱਚਾਈ ਹੈ ਕਿ ਇਹ ਤਬਦੀਲੀ ਕੋਈ ਆਪਣੇ ਆਪ ਨਹੀਂ ਆਉਂਦੀ, ਸਗੋਂ ਕਿਸੇ ਨਾ ਕਿਸੇ ਹੱਦ ਤੱਕ ਸੰਘਰਸ਼ ਦਾ ਸਿੱਟਾ ਹੁੰਦੀ ਹੈ। ਸਮਾਜ ਅਤੇ ਸੱਭਿਆਚਾਰ ਦੀ ਸਥਿਰਤਾ ਇੱਕ ਸੁਖਾਵੀਂ ਅਵਸਥਾ ਹੈ। ਜਦੋਂ ਸਥਿਰਤਾ ਦਾ ਖਿਆਲ ਵੀ ਸੁਖਾਵਾਂ ਹੀ ਹੁੰਦਾ, ਸਗੋਂ ਜੇ ਇਹ ਜਿਹੜੀ ਸਥਿਰਤਾ ਹੈ ਇਹਨੂੰ ਅਸੀਂ ਆਪਣੀ ਆਦਤ ਦਾ ਇੱਕ ਹਿੱਸਾ ਬਣਾ ਲੈਂਦੇ। ਹਰ ਸੱਭਿਆਚਾਰ ਵਿੱਚ ਆਦਤਾਂ ਕਾਇਮ ਕਰਨ ਦਾ ਅਮਲ ਹੁੰਦਾ ਔਰ ਇੱਕ ਵਾਰੀ ਬਣੀ ਆਦਤ ਜਿਹੜੀ ਆ ਉਹ ਹਮੇਸ਼ਾ ਲਈ ਜੇ ਅਸੀਂ ਰੱਖੀਏ ਤਾਂ ਸਾਨੂੰ ਵਧੀਆ ਲੱਗਦਾ ਔਰ ਉਸ ਆਦਤ ਨੂੰ ਬਦਲਣਾ ਕਈ ਵਾਰ ਬਹੁਤ ਤਕਲੀਫਦੇਹ ਹੁੰਦਾ। ਇਹੋ ਕਾਰਨ ਹੈ ਕਿ ਜਦੋਂ ਸੱਭਿਆਚਾਰ ਦੇ ਵਿੱਚ ਕੋਈ ਪਰਿਵਰਤਨ ਆਉਂਦਾ ਤਾਂ ਉਹਨੂੰ ਕਈ ਵਾਰ ਵਿਰੋਧ ਦਾ ਸਾਹਮਣਾ ਵੀ ਕਰਨਾ ਪੈਂਦਾ। ਇਹ ਗੱਲ ਵਿਅਕਤੀਗਤ ਪੱਧਰ ਉੱਤੇ ਵੀ ਠੀਕ ਹੈ, ਸਮਾਜਿਕ ਪੱਧਰ 'ਤੇ ਵੀ। ਜਦੋਂ ਸਮਾਜਿਕ ਸੰਸਥਾਵਾਂ ਜਿਹੜੀਆਂ ਖੁਦ ਵੀ ਬਦਲੀਆਂ ਲੋੜਾਂ ਅਨੁਸਾਰ ਕਿਸੇ ਸਮਾਜਿਕ ਤਬਦੀਲੀ ਦਾ ਹੀ ਸਿੱਟਾ ਹੁੰਦੀਆਂ, ਸਮਾਂ ਪਾ ਕੇ ਤਬਦੀਲੀ ਦੇ ਵਿਰੋਧ ਵਿੱਚ ਵਿਅਕਤੀ ਨਾਲੋਂ ਕਿਤੇ ਵਧੇਰੇ ਜ਼ੋਰਦਾਰ ਤਾਕਤ ਬਣ ਜਾਂਦੀਆਂ ਹਨ। ਇਹ ਤਬਦੀਲੀ ਵਿਅਕਤੀ ਦਾ ਸਮਾਜ ਦੀ ਇੱਛਾ ਉੱਤੇ ਨਿਰਭਰ ਨਹੀਂ ਕਰਦੀ, ਇਹ ਪ੍ਰਕਿਰਤੀ ਦਾ ਨਿਯਮ ਹੈ। ਸੋ ਪ੍ਰਕਿਰਤੀ ਮਨੁੱਖੀ ਸਮਾਜ ਦਾ ਹੋਂਦ ਚੌਖਟਾ ਹੈ ਔਰ ਪ੍ਰਕਿਰਤੀ ਵਿੱਚ ਤਬਦੀਲੀਆਂ ਵਾਪਰਦੀਆਂ ਰਹਿੰਦੀਆਂ। ਸੋ ਮਨੁੱਖੀ ਸਮਾਜ ਵਿੱਚ ਵੀ ਤਬਦੀਲੀਆਂ ਵਾਪਰਦੀਆਂ, ਵਿਅਕਤੀਗਤ ਪੱਧਰ 'ਤੇ ਵੀ ਵਾਪਰਦੀਆਂ, ਸਮਾਜਿਕ ਪੱਧਰ 'ਤੇ ਵੀ ਵਾਪਰਦੀਆਂ। ਔਰ ਜੇ ਸਮਾਜਿਕ ਪੱਧਰ 'ਤੇ ਤਬਦੀਲੀਆਂ ਵਾਪਰਦੀਆਂ ਤਾਂ ਨਿਰਸੰਦੇਹ ਸੱਭਿਆਚਾਰਕ ਤਬਦੀਲੀ ਵੀ ਇਸੇ ਵਿੱਚੋਂ ਹੀ ਨਿਕਲਦੀ ਹੈ। ਸੋ ਸਮਾਜਿਕ ਅਤੇ ਸੱਭਿਆਚਾਰਕ ਤਬਦੀਲੀ ਮਨੁੱਖ ਅਤੇ ਪ੍ਰਕਿਰਤੀ ਦੇ ਇਸ ਦਵੰਦਮਈ ਰਿਸ਼ਤੇ ਤੋਂ ਪੈਦਾ ਹੁੰਦੀ ਹੈ। ਇਸ ਚੀਜ਼ ਦੀਆਂ ਕਈ ਉਦਾਹਰਨਾਂ ਮਿਲਦੀਆਂ, ਜਿਵੇਂ ਵਿਕਸਿਤ ਸਮਾਜਾਂ ਵਿੱਚ ਵੀ ਨਵੀਆਂ ਲੱਭਤਾਂ ਦਾ ਵਿਰੋਧ ਕੀਤਾ ਜਾਂਦਾ ਰਿਹਾ ਹੈ ਅਤੇ ਲੱਭਤਾਂ ਕਰਨ ਵਾਲਿਆਂ ਨੂੰ ਕਈ ਵਾਰੀ ਜਾਨ ਤੋਂ ਵੀ ਹੱਥ ਧੋਣੇ ਪੈਂਦੇ।
ਇਹ ਵਿਰੋਧ ਬਹੁਤ ਜ਼ਬਰਦਸਤ ਹੁੰਦਾ। ਜੇ ਇਹ ਸਥਾਪਿਤ ਵਿਸ਼ਵਾਸ ਨਾਲ, ਧਰਮ ਨਾਲ ਵੀ ਕਈ ਵਾਰ ਵਿਰੋਧ ਵਿੱਚ ਇਹ ਚੀਜ਼ਾਂ ਵਾਪਰਦੀਆਂ। ਉਦਾਹਰਨ ਵਜੋਂ ਡਾਰਵਿਨ ਦਾ ਜਿਹੜਾ ਸੀ ਸਿਧਾਂਤ, ਮਜ਼ਹਬੀ ਬੁਨਿਆਦਾਂ ਉੱਤੇ ਬਣੀਆਂ ਯੂਨੀਵਰਸਿਟੀਆਂ ਵਿੱਚ ਵਿਰੋਧ ਹੋਇਆ, ਕਿਉਂਕਿ ਮਜ਼ਹਬ ਤਾਂ ਸਿਖਾਉਂਦਾ ਹੈ ਕਿ ਮਨੁੱਖ ਨੂੰ ਰੱਬ ਨੇ ਬਣਾਇਆ, ਪਰ ਡਾਰਵਿਨ ਨੇ ਇੱਕ ਨਿਸ਼ਚਿਤ ਕ੍ਰਮ ਵਿਕਾਸ ਦੀ ਉਪਜ ਦੱਸਿਆ ਕਿ ਮਨੁੱਖ ਦਾ ਵਿਕਾਸ ਇੱਦਾਂ ਹੋਇਆ ਜਾਂ ਮਨੁੱਖ ਇੱਦਾਂ ਪੈਦਾ ਹੋਇਆ। ਸਮੁੱਚੇ ਤੌਰ ਉੱਤੇ ਸਥਾਪਿਤ ਵਿਹਾਰ, ਭਾਵੇਂ ਉਹ ਜ਼ਿੰਦਗੀ ਦੇ ਕਿਸੇ ਵੀ ਖੇਤਰ ਵਿੱਚ ਹੋਵੇ, ਨਵੀਨਤਾਈ ਦਾ ਵਿਰੋਧ ਤਾਂ ਕਰਦਾ ਹੀ ਹੈ। ਅੱਜ ਸਾਨੂੰ ਇਹ ਗੱਲ ਸ਼ਾਇਦ ਸਮਝ ਨਾ ਆਵੇ ਕਿ ਕੋਇਲੇ, ਭਾਫ ਇੰਜਨ, ਰੇਲ ਇੰਜਨ, ਬਿਜਲੀ ਆਦਿ ਦਾ ਵੀ ਵਿਰੋਧ ਹੁੰਦਾ ਰਿਹਾ, ਪਰ ਹੁਣ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਅਪਣਾ ਲਿਆ ਤਾਂ ਸਾਨੂੰ ਇਹ ਚੀਜ਼ਾਂ ਬਹੁਤ ਸਹੂਲਤ ਵੀ ਦਿੰਦੀਆਂ ਔਰ ਸਾਨੂੰ ਵਧੀਆ ਵੀ ਲੱਗਦਾ। ਇਸ ਤੋਂ ਇਲਾਵਾ ਕਿ ਸੱਭਿਆਚਾਰ ਇੱਕ ਆਦਤ ਬਣ ਜਾਂਦਾ, ਇਹਨੂੰ ਬਦਲਣਾ ਹਮੇਸ਼ਾ ਹੀ ਕਸ਼ਟਦਾਇਕ ਹੁੰਦਾ। ਸਮਾਜ ਵਿਗਿਆਨੀ ਪਰਿਵਰਤਨ ਦੇ ਵਿਰੋਧ ਦੇ ਕਈ ਕਾਰਨ ਦੱਸਦੇ ਆ, ਜਿਵੇਂ ਕਿ ਬਜ਼ੁਰਗਾਂ ਦਾ ਪੁਰਾਤਨ ਮੁਖੀ ਹੋਣਾ, ਉਹਨਾਂ ਨੂੰ ਆਪਣਾ ਵਿਰਸਾ, ਆਪਣਾ ਸਮਾਂ, ਉਹ ਸਾਰਾ ਕੁਛ ਵਧੀਆ ਲੱਗਦਾ। ਨਵੇਂ ਬਾਰੇ ਅਨਿਸ਼ਚਿਤਤਾ ਹੋਣ ਕਰਕੇ ਇੱਕ ਡਰ ਪੈਦਾ ਹੁੰਦਾ ਕਿ ਨਵੇਂ ਨੂੰ ਲਾਗੂ ਕੀਤਾ ਤੇ ਪਤਾ ਨਹੀਂ ਕੀ ਵਾਪਰ ਜਾਏਗਾ, ਕਿਉਂਕਿ ਜੋ ਪਹਿਲਾਂ ਵਾਪਰਿਆ, ਜੋ ਬੀਤੇ ਦਾ ਹਿੱਸਾ ਆ, ਉਹਦੇ ਬਾਰੇ ਤਾਂ ਅਸੀਂ ਕਾਫੀ ਹੱਦ ਤੱਕ ਜਾਣਦੇ ਹੁੰਦੇ ਹਾਂ। ਨਵੇਂ ਬਾਰੇ ਸਾਨੂੰ ਇੱਕ ਭਰਮ ਭਾਵ ਬਣਿਆ ਰਹਿੰਦਾ। ਬੀਤੇ ਦਾ ਸਤਿਕਾਰ ਵੀ ਕਰਦੇ ਹਾਂ ਅਸੀਂ, ਕਈ ਕਾਰਨ ਕਰਕੇ ਅਸੀਂ ਤਾਂ ਵੀ ਬਦਲਾਵ ਦੇ ਹੱਕ ਵਿੱਚ ਨਹੀਂ ਹੁੰਦੇ, ਅਤੇ ਸਥਿਰਤਾ ਵਿੱਚ ਖਾਸ ਵਰਗਾਂ ਦੀ ਦਿਲਚਸਪੀ ਵੀ ਹੁੰਦੀ ਹੈ। ਪਰ ਇਹ ਸਾਰੀਆਂ ਗੱਲਾਂ ਪਰਿਵਰਤਨ ਨੂੰ ਧੀਮਾ ਹੀ ਕਰ ਸਕਦੀਆਂ ਨੇ, ਖੜੋਤ ਦਾ ਸ਼ਿਕਾਰ ਨਹੀਂ ਬਣਾ ਸਕਦੀਆਂ, ਪਿੱਛੇ ਨਹੀਂ ਪਾ ਸਕਦੀਆਂ, ਬਿਲਕੁਲ ਰੋਕ ਨਹੀਂ ਸਕਦੀਆਂ। ਸਮਾਜ ਵਿਗਿਆਨੀ ਅਤੇ ਮਾਨਵ ਵਿਗਿਆਨੀ ਸੱਭਿਆਚਾਰਕ ਪਰਿਵਰਤਨ ਦੇ ਕਾਰਨਾਂ ਨੂੰ ਤਿੰਨ ਮੁੱਖ ਹਿੱਸਿਆਂ 'ਚ ਵੰਡਦੇ ਆ। ਇੱਕ, ਪ੍ਰਕਿਰਤਿਕ ਮਾਹੌਲ ਵਿੱਚ ਆਏ ਪਰਿਵਰਤਨ। ਦੂਜਾ, ਸਮਾਜ ਦੇ ਅੰਦਰੋਂ ਪੈਦਾ ਹੋਏ ਕਾਰਨ ਅਤੇ ਸਮਾਜ ਦੇ ਬਾਹਰੋਂ ਪੈਦਾ ਹੋਏ ਕਾਰਨ। ਇਹਨਾਂ ਵਿੱਚੋਂ ਪ੍ਰਕਿਰਤਿਕ ਮਾਹੌਲ ਵਿੱਚ ਜਿਹੜੇ ਪਰਿਵਰਤਨ, ਉਹ ਬੇਹੱਦ ਹੌਲੀ ਹੌਲੀ ਅਤੇ ਹਜ਼ਾਰਾਂ ਸਾਲ ਲੰਮੇ ਅਰਸੇ ਵਿੱਚ ਫੈਲੇ ਹੁੰਦੇ ਆ, ਜਿਸ ਕਰਕੇ ਇਹ ਸਾਡੇ ਤੱਕ ਪਹੁੰਚਦੇ ਵੀ ਬਹੁਤ ਹੌਲੀ ਹੌਲੀ ਹੈ। ਅਤੇ ਸਮਾਜ ਕਈ ਵਾਰ ਕੀ ਹੁੰਦਾ, ਭੂਚਾਲ, ਭਿਅੰਕਰ ਹੜ੍ਹ ਆ ਗਏ ਜਾਂ ਕੋਈ ਵੀ ਇੱਦਾਂ ਦੀ ਕੁਦਰਤੀ ਜਿਹੜੀ ਆਫਤ ਹੈ, ਉਹ ਮਨੁੱਖੀ ਸਮਾਜ ਨੂੰ ਹਿਲਾ ਕੇ ਰੱਖ ਦਿੰਦੀ ਕਈ ਵਾਰ। ਇਹ ਬੇਸ਼ੱਕ ਸਾਡੇ ਅਨੁਕੂਲ ਨਹੀਂ ਹੁੰਦੇ, ਪਰ ਸਾਡੀ ਸੱਭਿਆਚਾਰਕ ਪਰਿਵਰਤਨ ਦਾ ਇੱਕ ਕਾਰਨ ਜ਼ਰੂਰ ਬਣਦੇ ਆ। ਜਿਵੇਂ ਕਿਸੇ ਖਾਸ ਸਥਾਨ 'ਤੇ ਸੋਕਾ ਪੈ ਜਾਵੇ, ਹੜ੍ਹ ਆ ਜਾਣ ਜਾਂ ਫਿਰ ਕੋਈ ਇੱਦਾਂ ਦੀ ਪ੍ਰਕਿਰਤਿਕ ਮੁਸੀਬਤ ਆ ਜਾਵੇ, ਤਾਂ ਇੱਕ ਰਿਹਾਇਸ਼ੀ ਸਥਾਨ ਜਿਹੜਾ ਹੈ ਸਾਨੂੰ ਬਦਲਣਾ ਪੈਂਦਾ, ਜਿਹਦੇ ਨਾਲ ਸਾਡੇ ਸੱਭਿਆਚਾਰ ਦੇ ਵਿੱਚ ਵੀ ਕਾਫੀ ਹੱਦ ਤੱਕ ਤਬਦੀਲੀ ਆ ਜਾਂਦੀ ਹੈ।
ਦੂਜੇ ਜਿਹੜੇ ਕਾਰਨ ਹੈਗੇ ਆ, ਉਹ ਨਿਰੰਤਰ ਕਿਰਿਆਸ਼ੀਲ ਰਹਿੰਦੇ ਆ। ਸਮਾਜ ਆਪਣੇ ਅੰਦਰੋਂ ਹੀ ਕੋਈ ਕਾਢ ਜਾਂ ਲੱਭਤ ਜਦੋਂ ਪੈਦਾ ਕਰ ਲੈਂਦਾ, ਕੋਈ ਚੀਜ਼ ਇੱਦਾਂ ਦੀ ਜਿਹੜੀ ਪਹਿਲੀ ਪੁਰਾਣੀ ਹੋ ਚੁੱਕੀ ਆ, ਉਹਦੇ ਗਿਆਨ ਵਰਤੋਂ ਦਾ ਹਿੱਸਾ ਨਹੀਂ ਰਹੀ, ਤਾਂ ਉਹਨੂੰ ਬਦਲ ਦਿੰਦਾ। ਜਦੋਂ ਕੋਈ ਮਨੁੱਖ ਮਨੁੱਖੀ ਗਿਆਨ ਅਤੇ ਵਰਤੋਂ ਦਾ ਭਾਗ ਪਹਿਲਾਂ ਹੀ ਕੋਈ ਚੀਜ਼ ਸਮਾਜ ਵਿੱਚ ਪਹਿਲਾਂ ਹੀ ਮੌਜੂਦ ਹੈ, ਬਸ ਉਹਨੂੰ ਉਹਨੇ ਉਹਦੀ ਕਾਢ ਕੱਢ ਲਈ, ਉਹਨੂੰ ਨਵੀਂ ਨੂੰ ਲੱਭ ਲਿਆ। ਸੋ ਉਹ ਕਾਢ ਅਤੇ ਲੱਭਤ ਦਾ ਜਿਹੜਾ ਸੰਕਲਪ ਹੈ, ਉਹਦੇ ਨਾਲ ਇਹ ਚੀਜ਼ ਜੁੜੀ ਹੈ। ਜਿਵੇਂ ਮੂਲ ਮਾਨਵ ਲਈ ਇੱਕ ਬੜੀ ਵੱਡੀ ਲੱਭਤ ਸੀ ਕਿ ਉਹਨੇ ਪੱਥਰ ਮਾਰਿਆ, ਸ਼ਿਕਾਰ ਮਰ ਗਿਆ, ਠੀਕ। ਫਿਰ ਇਸ ਪੱਥਰ ਦਾ ਸੁਧਾਰ ਜਿਹੜਾ ਸੀ, ਉਹ ਨੋਕ ਕਿੰਗਰੇ ਤਿੱਖਾ ਕਰਕੇ ਅੱਗੇ ਹੌਲੀ ਹੌਲੀ ਪੱਥਰ ਜਿਹੜੇ ਸੀ ਉਹਨਾਂ ਨੂੰ ਸ਼ਸਤਰਾਂ ਵਿੱਚ, ਹਥਿਆਰਾਂ ਵਿੱਚ ਤਬਦੀਲ ਕਰਕੇ ਉਹਨਾਂ ਦੀ ਵਰਤੋਂ ਸ਼ੁਰੂ ਕੀਤੀ। ਜਿਹੜੀ ਅੱਗ ਸੀ, ਉਹ ਬੜੀ ਇਨਕਲਾਬੀ ਕਾਢ ਮੰਨੀ ਗਈ ਹੈ। ਉਹ ਮਨੁੱਖ ਨੇ ਹੌਲੀ ਹੌਲੀ ਪ੍ਰਕਿਰਤੀ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ, ਠੰਡ ਤੋਂ, ਗਰਮੀ ਤੋਂ ਬਚਾਉਣ ਲਈ ਕੱਪੜਿਆਂ ਦਾ ਜਿਹੜਾ ਸੀ ਉਹਦੀ ਇੱਕ ਵਰਤੋਂ ਕਰਨੀ ਸ਼ੁਰੂ ਕੀਤੀ। ਸੋ ਹੌਲੀ ਹੌਲੀ ਭਾਫ ਨੇ ਮਸ਼ੀਨੀ ਯੁੱਗ ਦਾ ਆਰੰਭ ਕੀਤਾ, ਬਿਜਲੀ ਦਾ ਅਗਲਾ ਪੜਾਅ ਸੀ, ਸ਼ਕਤੀ ਪੈਦਾ ਹੋਈ, ਐਟਮੀ ਸ਼ਕਤੀ ਪੈਦਾ ਹੋਈ। ਸੋ ਇਹ ਜਿਹੜੀਆਂ ਚੀਜ਼ਾਂ ਸੀ, ਹੌਲੀ ਹੌਲੀ ਸੱਭਿਆਚਾਰ ਦੇ ਵਿੱਚ ਇੱਕ ਵੱਡਾ ਪਰਿਵਰਤਨ ਲਿਆਉਂਦੀਆਂ ਅਤੇ ਸਮਾਜ ਦੇ ਵਿੱਚ ਇਨਕਲਾਬੀ ਪਰਿਵਰਤਨ ਲਿਆਉਣ ਦੀ ਸਮਰੱਥਾ ਵੀ ਰੱਖਦੀਆਂ। ਜਦੋਂ ਅਸੀਂ ਇਸ ਹਰ ਨਵੀਂ ਕਾਢ ਵਿੱਚ ਇਸ ਤੋਂ ਪਹਿਲਾਂ ਦਾ ਸਾਰਾ ਗਿਆਨ ਸੰਚਿਤ ਹੁੰਦਾ। ਇਸੇ ਆਧਾਰ ਉੱਤੇ ਹੀ ਸੱਭਿਆਚਾਰ ਵਿੱਚ ਗਿਆਨ ਸੰਚਿਤ ਕਰਦੇ ਹੋਣ ਦਾ ਲੱਛਣ ਦੇਖਿਆ ਜਾਂਦਾ। ਇਹ ਵੀ ਕਿਹਾ ਜਾਂਦਾ ਕਿ ਸੱਭਿਆਚਾਰ ਵਿੱਚ ਕੁਝ ਵੀ ਭੁਲਾਇਆ ਨਹੀਂ ਜਾਂਦਾ, ਨਾ ਹੀ ਪੂਰੀ ਤਰ੍ਹਾਂ ਮਿਟਦਾ। ਸੋ ਇਹ ਗੱਲ ਵੱਖਰੀ ਹੈ, ਪਰ ਇਹ ਗੱਲ ਪਦਾਰਥਕ ਸੱਭਿਆਚਾਰ ਉੱਤੇ ਵੀ ਪੂਰੀ ਤਰ੍ਹਾਂ ਢੁੱਕਦੀ ਹੈ। ਹਰ ਨਵੀਂ ਕਾਢ ਭਾਵੇਂ ਕਿਸੇ ਵਿਅਕਤੀ ਦੀ ਹੀ ਕੀਤੀ ਹੋਈ ਹੁੰਦੀ ਹੈ ਜਿਸ ਦੇ ਨਾਮ ਨਾਲ ਇਹ ਜੋੜੀ ਜਾਂਦੀ ਹੈ, ਪਰ ਕਿਸੇ ਵੀ ਕਾਢ ਲਈ ਮੂਲ ਆਧਾਰ ਵਿਅਕਤੀ ਨਹੀਂ ਹੁੰਦਾ, ਸਗੋਂ ਸੰਚਿਤ ਗਿਆਨ ਹੁੰਦਾ। ਸੰਚਿਤ ਗਿਆਨ ਜਿਸ ਪੜਾਅ 'ਤੇ ਹੁੰਦਾ, ਉਸ ਦੇ ਮੁਤਾਬਕ ਨਵੀਆਂ ਕਾਢਾਂ ਹੋ ਹੀ ਜਾਂਦੀਆਂ, ਭਾਵੇਂ ਕੋਈ ਵਿਅਕਤੀ ਕਰੇ, ਇੱਕ ਕਰੇ ਚਾਹੇ ਦੂਜਾ। ਜਦੋਂ ਇੱਕ ਕਾਢ ਜਿਸ ਨੂੰ ਜਿੱਦਾਂ ਅੰਗਰੇਜ਼ੀ ਦੇ ਵਿੱਚ ਨਾ।